ਹਾਂਜੀ, ਉਹ ਇਸ ਤੋਂ ਇਲਾਵਾ ਤੁਸੀਂ ਹੋਰ ਕਿਹੋ ਜਿਹੇ ਮਤਲਬ ਅ, ਜੋ ਗੀਤ ਗਾਉਂਦੇ ਹੋ, ਕਿਹੋ ਜਿਹੇ ਨੇ?
ਹਾਂਜੀ, ਮੈਂ ਭਗਵੰਤ ਮਾਨ ਸਾਹਿਬ ਤੇ ਗੀਤ ਲਿਖਿਆ ਤੇ ਮੈਂ ਤੁਹਾਨੂੰ ਉਹੀ ਸੁਣਾਉਂਗੀ। ਉਹ ਦੇਖ ਲਿਆ ਰੰਗ ਤੁਸੀਂ ਮੋਦੀ ਸਰਕਾਰ ਦਾ, ਬੱਚਾ ਬੱਚਾ ਸੜਕਾਂ ਤੇ ਹੱਕਾਂ ਨੂੰ ਪੁਕਾਰਦਾ। ਉਹ ਦੇਖ ਲਿਆ ਰੰਗ ਤੁਸੀਂ ਮੋਦੀ ਸਰਕਾਰ ਦਾ, ਬੱਚਾ ਬੱਚਾ ਸੜਕਾਂ ਤੇ ਹੱਕਾਂ ਨੂੰ ਪੁਕਾਰਦਾ। ਹੋ ਕਿੰਨਾ ਚਿਰ, ਕਿੰਨਾ ਚਿਰ ਧਰਨੇ ਲਗਾਵਾਂਗੇ ਪੰਜਾਬੀਓ, ਝਾੜੂ ਵਾਲਾ ਬਟਨ, ਝਾੜੂ ਵਾਲਾ ਬਟਨ ਦਬਾਵਾਂਗੇ ਪੰਜਾਬੀਓ, ਝਾੜੂ ਵਾਲਾ ਬਟਨ ਦਬਾਵਾਂਗੇ ਪੰਜਾਬੀਓ।
ਆਮ ਆਦਮੀ ਪਾਰਟੀ ਜਿੰਦਾਬਾਦ, ਆਮ ਆਦਮੀ ਪਾਰਟੀ ਜਿੰਦਾਬਾਦ, ਇਮਾਨਦਾਰ ਸਰਕਾਰ।
ਜਾਪ ਕਰੋ, ਜਿਨ੍ਹਾਂ ਦਾ ਚੋਣ ਨਿਸ਼ਾਨ ਹੈ ਝਾੜੂ, ਝਾੜੂ, ਝਾੜੂ।
ਭਗਵੰਤ ਸਿੰਘ ਮਾਨ ਜਿੰਦਾਬਾਦ,
ਮੇਰੇ ਵੱਲ ਨੂੰ ਕਰਕੇ ਮੂੰਹ ਮਿੱਤਰਾ, ਉੱਥੇ ਕਿਹੜਾ ਦੁਨੀਆ ਨਹੀਂ ਵਸਦੀ ਜਿੱਥੇ ਹੈ ਨੀ ਤੂੰ ਮਿੱਤਰਾ, ਉੱਥੇ ਕਿਹੜਾ ਦੁਨੀਆ।
ਪ੍ਰਧਾਨ ਜੀ, ਅੱਜ ਆਮ ਆਦਮੀ ਪਾਰਟੀ ਦਾ ਰੋਡ ਸ਼ੋਅ ਹੈ, ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਬਹੁਤ ਵੱਡਾ ਉਤਸ਼ਾਹ ਹੈ ਲੋਕਾਂ ਦੇ ਵਿੱਚ, ਲੋਕਾਂ ਨੂੰ ਬਹੁਤ ਚਾਅ ਚੜ੍ਹਿਆ ਹੋਇਆ ਸੀ। ਸੀਐਮ ਸਾਹਿਬ ਸਾਡੇ ਧੂਰੀ ਆ ਰਹੇ ਨੇ, ਅਸੀਂ ਸਾਰੇ ਰਲ ਮਿਲ ਕੇ ਉਹਨਾਂ ਦਾ ਬਹੁਤ ਸਵਾਗਤ ਕਰਨ ਲਈ ਇੰਤਜ਼ਾਰ ਕਰ ਰਹੇ ਹਾਂ।
ਜੋ ਆਪਣੇ ਸ਼ਹਿਰ ਵਾਸੀ ਨੇ, ਅ, ਉਹਨਾਂ ਨੂੰ ਤੁਹਾਡਾ ਕੀ ਮੈਸੇਜ ਹੈ ਜੀ?
ਅਸੀਂ ਸਾਰੇ ਸ਼ਹਿਰ ਵਾਸੀਆਂ ਨੂੰ ਹੱਥ ਬੰਨ੍ਹ ਕੇ ਇਹੀ ਬੇਨਤੀ ਕਰਦੇ ਹਾਂ ਵੀ ਸੀਐਮ ਸਾਹਿਬ ਦਾ ਵੱਧ ਤੋਂ ਵੱਧ ਖੜੇ ਹੋ ਕੇ ਸਵਾਗਤ ਕਰਨ ਔਰ ਵੱਧ ਤੋਂ ਵੱਧ ਵੋਟਾਂ ਪਾ ਕੇ ਉਹਨਾਂ ਦਾ ਹੌਸਲਾ ਹੋਰ ਬੁਲੰਦ ਕਰਨ, ਤਾਂ ਕਿ ਜਿਹੜੇ ਸਾਡੇ ਕੰਮ ਕੋਈ ਬਕਾਇਆ ਪਏ ਨੇ ਉਹ ਵੀ ਪੂਰੇ ਹੋ ਸਕਣ। ਕੰਮ ਚੱਲ ਬਹੁਤ ਰਹੇ ਨੇ, ਕੰਮਾਂ ਦੇ ਵਿੱਚ ਕੋਈ ਕਮੀ ਨਹੀਂ ਹੈ, ਕੋਈ ਪੈਸੇ ਆਉਣ ਦੇ ਵਿੱਚ ਕੋਈ ਕਮੀ ਨਹੀਂ, ਸੀਐਮ ਸਾਹਿਬ ਦੇ ਖੁੱਲ੍ਹੇ ਗੱਫੇ ਦਿੱਤੇ ਹੋਏ ਆ।
ਪ੍ਰਧਾਨ ਜੀ, ਅੱਜ ਆਮ ਆਦਮੀ ਪਾਰਟੀ ਦਾ ਰੋਡ ਸ਼ੋਅ ਹੈ, ਤੁਸੀਂ ਕੀ ਕਹਿਣਾ ਚਾਹੁੰਦੇ ਹੋ ਜੀ?
ਆਮ ਆਦਮੀ ਦਾ ਰੋਡ ਸ਼ੋਅ ਅੱਜ ਧੂਰੀ ਹਲਕੇ ਦਾ, ਉਹ ਅਸੀਂ ਬਹੁਤ ਵੱਡੀ ਸੰਖਿਆ ਦੇ ਵਿੱਚ ਸਾਡੇ ਭਗਵੰਤ ਮਾਨ ਜੀ, ਮੁੱਖ ਮੰਤਰੀ ਪੰਜਾਬ, ਉਹਨਾਂ ਨੂੰ ਉਡੀਕ ਰਹੇ ਹਾਂ। ਜਿਵੇਂ ਬੋਲਦੇ ਆ ਸਾਡੇ ਤਾਂ ਰੋਡ ਸ਼ੋਅ ਬਹੁਤ ਵਧੀਆ ਕੱਢਾਂਗੇ। ਇਹ ਰਿਕਾਰਡ ਤੋੜ ਰੋਡ ਸ਼ੋਅ ਹੋਊਗਾ ਔਰ ਜਿਹੜੀ ਸਾਡੀ ਖਾਸ ਕਰਕੇ ਧੂਰੀ ਹਲਕਾ ਹੈ, ਉਹ ਪੂਰਾ ਲੋਕ ਸਭਾ ਸੰਗਰੂਰ ਤੋਂ ਢਾਈ ਲੱਖ ਦੀ ਲੀਡ ਤੋਂ ਘੱਟ ਵੱਧ ਅਸੀਂ ਜਿੱਤਾਂਗੇ।